Chardapunjab ਦੇਖ ਰਹੇ ਹੋ, ਬਹੁਤ ਬਹੁਤ ਸਵਾਗਤ ਹੈ। ਮੈਂ ਅਵਤਾਰ ਸਿੰਘ ਫਰਵਾਹੀ। ਅੱਜ ਬਰਨਾਲਾ ਸ਼ਹਿਰ ਦੇ ਵਿੱਚ ਵੱਖ-ਵੱਖ ਹੋਟਲਾਂ ਦੇ ਵਿੱਚ ਰੇਡ ਹੋਈ। ਬਰਨਾਲਾ ਸ਼ਹਿਰ ਦੀ ਪੁਲਿਸ ਨੇ ਜਦੋਂ ਰੇਡ ਕੀਤੀ ਤਾਂ ਜਿੰਨੇ ਹੋਟਲ ਸੀ, ਹੋਟਲਾਂ ਦੇ ਵਿੱਚ ਠਹਿਰੇ ਹੋਏ ਜੋੜਿਆਂ ਦੇ ਵਿੱਚ ਵੀ ਹਾਫੜਾ ਦਫੜੀ ਮੱਚ ਗਈ। ਬਰਨਾਲਾ ਦੇ ਜਿਵੇਂ ਆਈਟੀਆਈ ਚੌਂਕ ਕੋਲੇ ਮਿਲਨ ਹੋਟਲ ਤੇ ਕੈਨੇਡਾ ਹੋਟਲ ਤੇ ਸਿਮਰਨ ਹੋਟਲ, ਇਹਨਾਂ ਹੋਟਲਾਂ ਦੇ ਵਿੱਚ ਜਦੋਂ ਰੇਡ ਕੀਤੀ ਗਈ ਤਾਂ ਚੈਕਿੰਗ ਦੌਰਾਨ ਕਾਫੀ ਜੋੜੇ ਇਹਨਾਂ ਹੋਟਲਾਂ ਦੇ ਵਿੱਚ ਮਿਲੇ, ਜਿਨ੍ਹਾਂ ਦੇ ਪ੍ਰੂਫ ਦੇਖਦੇ ਹੋਏ ਉਹਨਾਂ ਨੂੰ ਛੱਡ ਦਿੱਤਾ ਗਿਆ ਤੇ ਜਿਹੜੀਆਂ ਹੋਟਲ ਦੇ ਵਿੱਚ ਕੁਝ ਕਮੀਆਂ ਪਾਈਆਂ ਗਈਆਂ, ਜਿਨ੍ਹਾਂ ਦੇ ਚੱਲਦੇ ਇਹਨਾਂ ਹੋਟਲਾਂ ਨੂੰ ਬੰਦ ਕਰ ਦਿੱਤਾ ਗਿਆ। ਹੋਟਲਾਂ ਨੂੰ ਦੇਖਦੇ ਹੋਏ ਹੋਟਲਾਂ ਦੇ ਵਿੱਚ ਚੱਲਦੇ ਗੈਰ ਕਾਨੂੰਨੀ ਤੌਰ ਤੇ ਧੰਦਿਆਂ ਨੂੰ, ਦੇਹ ਵਪਾਰ ਦੇ ਧੰਦਿਆਂ ਨੂੰ ਲੈ ਕੇ ਜਿਹੜੇ ਇੰਦਰਲੋਕ ਕਲੋਨੀ ਤੇ ਸਰਾਭਾ ਨਗਰ ਦੇ ਲੋਕਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਉਹਨਾਂ ਨੇ ਐਸਐਸਪੀ ਸਾਹਿਬ ਅਤੇ ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਸੀ ਕਿ ਇਹਨਾਂ ਦੇ ਉੱਤੇ ਚੱਲ ਰਹੇ ਨਜਾਇਜ਼ ਧੰਦਿਆਂ ਨੂੰ ਨੱਥ ਪਾਈ ਜਾਵੇ। ਤਾਂ ਅੱਜ ਬਰਨਾਲਾ ਪੁਲਿਸ ਨੇ, ਬਰਨਾਲਾ ਪ੍ਰਸ਼ਾਸਨ ਨੇ ਵੱਡਾ ਐਕਸ਼ਨ ਲਿਆ। ਐਕਸ਼ਨ ਦੇ ਚੱਲਦੇ ਹੋਏ ਅੱਜ ਇਹਨਾਂ ਦੇ ਵਿੱਚ ਰੇਡ ਕੀਤੀ ਹੈ, ਕਈ ਹੋਟਲਾਂ ਨੂੰ ਬੰਦ ਕਰ ਦਿੱਤਾ ਗਿਆ, ਜਿੰਦਰੇ ਲਾ ਦਿੱਤੇ ਗਏ। ਤੁਹਾਨੂੰ ਅਸੀਂ ਵੀਡੀਓ ਦੇ ਰਾਹੀਂ ਦਿਖਾਉਣੇ ਆ ਵੀ ਕਿਸ ਤਰ੍ਹਾਂ ਇਹਨਾਂ ਹੋਟਲਾਂ ਦੇ ਵਿੱਚ ਰੇਡ ਪਈ ਤੇ ਉੱਥੋਂ ਦੇ ਲੋਕ ਨੇ ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਸੀ ਕਿ ਇਹਨਾਂ ਹੋਟਲਾਂ ਦੇ ਵਿੱਚ ਨਜਾਇਜ਼ ਧੰਦੇ ਚੱਲ। ਪੂਰੀ ਗੱਲਬਾਤ ਕਰਕੇ ਤੁਹਾਨੂੰ ਦਿਖਾਉਣੇ ਆ ਇਸ ਵੀਡੀਓ ਰਾਹੀਂ, ਜੁੜੇ ਰਹੋ ਸਾਡੇ ਨਾਲ।
ਜੀ, ਇਹ ਜਿਹੜਾ ਵੱਖ-ਵੱਖ ਸਮਿਆਂ ਤੇ ਵੱਖ-ਵੱਖ ਲੋਕਾਂ ਵੱਲੋਂ ਜਿਹੜੀਆਂ ਕਾਫੀ ਸਾਰੀਆਂ ਸ਼ਿਕਾਇਤਾਂ ਸਾਡੇ ਮਾਣਯੋਗ ਡਿਪਟੀ ਕਮਿਸ਼ਨਰ ਬਰਨਾਲਾ ਤੇ ਐਸਐਸਪੀ ਸਾਹਿਬ ਬਰਨਾਲਾ ਕੋਲੇ ਪਹੁੰਚ ਰਹੀਆਂ ਸੀ ਕਿ ਬਰਨਾਲੇ ਦੇ ਵਿੱਚ ਕਾਫੀ ਜ਼ਿਆਦਾ ਹੋਟਲ ਨੇ ਜਿਹੜੇ ਬਿਨਾਂ ਜਿਹੜਾ ਨੋਰਮਸ ਨੂੰ ਪੂਰਾ ਕਰਦੇ ਹੋਏ ਚੱਲ ਰਹੇ ਨੇ। ਉਹਨਾਂ ਵੱਲੋਂ ਪ੍ਰਸ਼ਾਸਨ ਦੀਆਂ ਜਿਹੜੀਆਂ ਹਦਾਇਤਾਂ ਨੇ ਉਹਨਾਂ ਦੀ ਪੂਰੀ ਤਰ੍ਹਾਂ ਪਾਲਣਾ ਨਹੀਂ ਕੀਤੀ ਜਾ ਰਹੀ। ਤੇ ਇਸ ਤੋਂ ਇਲਾਵਾ ਇਹ ਵੀ ਖਦਸ਼ਾ ਜਤਾਇਆ ਗਿਆ ਸੀ ਕਿ ਇੱਥੇ ਜਿਹੜੇ ਨਾਬਾਲਗ ਮੁੰਡੇ ਕੁੜੀਆਂ ਨੇ ਉਹਨਾਂ ਨੂੰ ਵੀ ਸ਼ਾਰਟ ਟਾਈਮ ਵਾਸਤੇ ਜਿਹੜੇ ਕਮਰੇ ਕਿਰਾਏ ਤੇ ਦਿੱਤੇ ਜਾਂਦੇ ਨੇ। ਇਸ ਤੋਂ ਇਲਾਵਾ ਹੋਰ ਵੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਜਿਹੜੇ ਕਪਲਸ ਨੇ ਉਹ ਇੱਥੇ ਕਿਰਾਏ ਤੇ ਜਿਹੜੇ ਮਕਾ ਕਮਰੇ ਲੈਂਦੇ ਨੇ, ਜਿਹਦੇ ਵਿੱਚ ਕਿ ਮਤਲਬ ਕਿ ਬਹੁਤ ਸ਼ਾਰਟ ਟਾਈਮ ਵਾਸਤੇ, ਕਿ ਮੰਨ ਲਓ ਇੱਕ ਦੋ ਘੰਟੇ ਵਾਸਤੇ ਕਮਰਾ ਕਿਰਾਏ ਤੇ ਲਿਆ, ਫਿਰ ਅਗਲਾ ਹੋਰ ਕਪਲ ਆ ਗਿਆ। ਸੋ ਇਹੋ ਜਿਹੀਆਂ ਵੀ ਖਦਸ਼ਾ ਜਤਾਇਆ ਜਾ ਰਿਹਾ ਸੀਗਾ। ਇਹ ਸਾਰੀਆਂ ਗੱਲਾਂ ਨੂੰ ਤੇ ਸ਼ਿਕਾਇਤਾਂ ਨੂੰ ਦੇਖਦੇ ਹੋਏ ਮਾਣਯੋਗ ਡੀਸੀ ਸਾਹਿਬ ਬਰਨਾਲਾ ਵੱਲੋਂ ਇੱਕ ਕਮੇਟੀ ਬਣਾਈ ਗਈ ਸੀ, ਜਿਹਦੇ ਵਿੱਚ ਕਿ ਐਸਡੀਐਮ ਸਾਹਿਬ ਬਰਨਾਲਾ ਉਹਨੂੰ ਹੈੱਡ ਕਰਦੇ ਨੇ। ਉਹ ਕਮੇਟੀ ਦੀ ਡਿਊਟੀ ਲਗਾ ਕੇ ਸਾਰੇ ਹੀ ਹੋਟਲਾਂ ਦੀ ਜਿਹੜੀ ਅੱਜ ਚੈਕਿੰਗ ਕਰਵਾਈ ਗਈ ਆ, ਜਿਹਦੇ ਵਿੱਚ ਵੱਖ-ਵੱਖ ਸਿਵਲ ਡਿਪਾਰਟਮੈਂਟਸ ਦੇ ਜਿਹੜੇ ਆਫੀਸਰਸ ਨੇ ਉਹ ਸਾਡੇ ਨਾਲ ਲਗਾਏ ਗਏ ਨੇ। ਜਿਵੇਂ ਕਿ ਇੱਥੇ ਅਸੀਂ ਆ ਹੋਟਲ ਦੀ ਚੈਕਿੰਗ ਕਰ ਰਹੇ ਹਾਂ, ਇੱਥੇ ਸਾਡੇ ਇਹ ਆਈਟੀਆਈ ਚੌਂਕ ਦੇ ਟੋਟਲ ਆਲ ਓਵਰ ਦਸ ਬਾਰਾਂ ਹੋਟਲ ਪੂਰੇ ਬਰਨਾਲੇ ਸ਼ਹਿਰ ਦੇ ਵਿੱਚ ਨੇ, ਜਿੱਥੇ ਸਾਡੀਆਂ ਵੱਖ-ਵੱਖ ਟੀਮਾਂ ਚੈਕਿੰਗ ਕਰ ਰਹੀਆਂ ਨੇ।
ਅੱਜ ਕਿਹੜੇ ਹੋਟਲ ਦੀ ਚੈਕਿੰਗ ਕੀਤੀ ਹੈ ਜੀ?
ਸੌ ਦੇ ਕਰੀਬ ਪੁਲਿਸ ਮੁਲਾਜ਼ਮ ਲਾਇਆ ਹੋਇਆ ਤੇ ਪੰਜ ਐਸਐਚਓ ਲਾਏ ਗਏ ਨੇ ਤੇ ਦਸ ਸਾਡੇ ਸਿਵਲ ਦੇ ਜਿਹੜੇ ਅਫਸਰ ਨੇ ਉਹ ਲਗਾਏ ਗਏ ਨੇ। ਜਿਵੇਂ ਇੱਥੇ ਆਪਾਂ ਚੈਕਿੰਗ ਕਰ ਰਹੇ ਹਾਂ, ਇੱਥੇ ਡਿਸਟ੍ਰਿਕਟ ਫਾਇਰ ਅਫਸਰ ਤੇ ਜਿਹੜੇ ਸਾਡੇ ਬੀਡੀਪੀਓ ਸਾਹਿਬ ਬਰਨਾਲਾ, ਇਹ ਇੱਥੇ ਚੈਕਿੰਗ ਕਰ ਰਹੇ ਨੇ, ਹਾਜ਼ਰ ਨੇ। ਸਾਰਿਆਂ ਨੂੰ ਜਿਹੜਾ ਐਸਡੀਐਮ ਸਾਹਿਬ ਬਰਨਾਲਾ ਵੱਲੋਂ ਇੰਪਾਵਰ ਕੀਤਾ ਗਿਆ ਤੇ ਜੋ ਹੁਣ ਤੱਕ ਜਿਹੜੀ ਚੈਕਿੰਗ ਕੀਤੀ ਗਈ ਆ, ਉਹਦੇ ਵਿੱਚ ਇੱਕ ਤਾਂ ਇਹਨਾਂ ਦਾ ਰਿਕਾਰਡ ਕਬਜ਼ੇ 'ਚ ਲਿਆ ਗਿਆ ਵੈਰੀਫਾਈ ਕਰਨ ਵਾਸਤੇ ਵੀ ਕਿਸੇ ਮਾਈਨਰ ਨੂੰ ਤਾਂ ਨਹੀਂ ਕਮਰਾ ਕਿਰਾਏ ਤੇ ਦਿੱਤੇ ਗਿਆ। ਇਸ ਤੋਂ ਇਲਾਵਾ ਚੈਕਿੰਗ ਵਿੱਚ ਪਾਇਆ ਗਿਆ ਕਿ ਇਹਨਾਂ ਵਿੱਚ ਕੋਈ ਜਿਹੜਾ ਸੀ ਐਲ ਯੂ, ਇਸ ਤੋਂ ਇਲਾਵਾ ਜਿਹੜੀ ਫਾਇਰ ਸੇਫਟੀ ਦੀ ਐਨ ਓ ਸੀ, ਉਹ ਇਹਨਾਂ ਕੋਲ ਨਹੀਂ ਸੀ ਤੇ ਜਿਹੜਾ ਬਿਲਡਿੰਗ ਪਲਾਨ ਦੇ ਅਪਰੂਵਲਸ ਨੇ ਉਹ ਨਹੀਂ ਪਾ ਉਹ ਉਹਨਾਂ ਕੋਲ ਨਹੀਂ ਪੇਸ਼ ਕਰ ਸਕੇ। ਸੋ ਇਹਨਾਂ ਨੂੰ ਅਸੀਂ ਫॉर the time being ਇਹਨਾਂ ਨੂੰ ਬੰਦ ਕਰਾਂਗੇ ਤੇ ਫਰਦਰ ਇਹਨਾਂ ਨੂੰ ਜਿਹੜਾ ਹਦਾਇਤ ਕੀਤੀ ਗਈ ਆ ਹੋਟਲ ਦੇ ਮਾਲਕਾਂ ਨੂੰ ਕਿ ਆਪਣਾ ਜਿਹੜੇ ਵੀ ਪ੍ਰੂਫ ਵਗੈਰਾ ਨੇ ਉਹ ਮਾਣਯੋਗ ਐਸਡੀਐਮ ਸਾਹਿਬ ਕੋਲੇ ਪੇਸ਼ ਕਰਨ ਤੇ ਉਸ ਤੋਂ ਬਾਅਦ ਹੀ ਇਹ ਹੋਟਲ ਜਿਹੜੇ ਆ ਚਾਲੂ ਕੀਤੇ ਜਾਣਗੇ।
ਸਰ, ਜਿਵੇਂ ਕੋਈ ਨਾਬਾਲਗ ਦਾ ਤੁਸੀਂ ਕਹਿ ਰਹੇ ਸੀ ਵੀ ਨਾਬਾਲਗਾਂ ਨੂੰ ਵੀ ਰੂਮ ਵਗੈਰਾ, ਕੋਈ ਐਵੇਂ ਦਾ ਮਿਲਿਆ ਕੋਈ ਕੇਸ ਇੱਥੇ?
ਨਹੀਂ, ਹਲੇ ਆਪਾਂ ਵੈਰੀਫਾਈ ਕਰ ਰਹੇ ਹਾਂ। ਜੋ ਪ੍ਰੈਜ਼ੈਂਟਲੀ ਜੋ ਇਸ ਟਾਈਮ ਠਹਿਰੇ ਹੋਏ ਨੇ, ਉਹਨਾਂ ਵਿੱਚੋਂ ਸਾਨੂੰ ਕੋਈ ਨਹੀਂ ਮਿਲਿਆ, ਬਟ ਆਪਾਂ ਇਹਨਾਂ ਦੇ ਸਾਰੇ ਹੀ ਰਜਿਸਟਰ ਕਬਜ਼ੇ 'ਚ ਲਏ ਨੇ। ਉਹਨਾਂ 'ਚੋਂ ਅਸੀਂ ਚੈੱਕ ਕਰਾਂਗੇ ਕਿ ਪਿਛਲੇ ਟਾਈਮ ਦੇ ਵਿੱਚ ਕਿਹੜੇ-ਕਿਹੜੇ ਜਿਹੜੇ ਲੋਕ ਨੇ ਇੱਥੇ ਰਹਿ ਕੇ ਗਏ ਨੇ, ਉਹਨਾਂ ਦੇ ਆਇਡੈਂਟੀਟੀ ਪ੍ਰੂਫ ਨਾਲ ਲੱਗੇ ਨੇ ਜਾਂ ਨਹੀਂ। ਉਹ ਆਇਡੈਂਟੀਟੀ ਪ੍ਰੂਫਸ ਤੋਂ ਵੀ ਅਸੀਂ ਵੈਰੀਫਾਈ ਕਰਾਂਗੇ ਕਿ ਕੋਈ ਮਾਈਨਰ ਨੂੰ ਤਾਂ ਨਹੀਂ ਕਮਰਾ ਦਿੱਤਾ ਗਿਆ ਕਪਲ
ਸਰ, ਜਿਹੜੀ ਸਰ
ਤੇ ਹੁਣ ਜਿਵੇਂ ਕਿ ਇੱਥੇ ਅ, ਮਤਲਬ ਸੀਲ ਕੀਤਾ ਗਿਆ ਤੇ ਕੁਝ ਔਰਤਾਂ ਤੇ ਕੁਝ ਕਾਲਜੀ ਬੱਚੇ ਤੇ ਅ, ਲੜਕੀਆਂ ਜਿਹੜੀਆਂ ਕਿ ਇੱਥੋਂ ਬਰਾਮਦ ਹੋਈਆਂ ਨੇ, ਅ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਨੂੰ। ਜੀ ਦੇਖੋ, ਆਪਾਂ ਬਰਾਮਦਗੀ ਤਾਂ ਨਹੀਂ ਕਹਿ ਸਕਦੇ, ਇਹਨਾਂ ਨੂੰ ਕਮਰਾ ਕਿਰਾਏ ਤੇ ਦਿੱਤਾ ਗਿਆ ਸੀ, ਸ਼ਾਰਟ ਟਰਮ ਦੇ ਹੀ ਕਿਰਾਏ ਤੇ ਦਿੱਤਾ ਗਿਆ ਸੀਗਾ। ਅਸੀਂ ਕਿਉਂਕਿ ਹੁਣ ਹੋਟਲ ਨੂੰ ਬੰਦ ਕਰਾ ਰਹੇ ਹਾਂ, ਇਸ ਕਰਕੇ ਇਹਨਾਂ ਨੂੰ ਵੀ ਇੱਥੋਂ ਜਿਹੜਾ ਖਾਲੀ ਕਰਾਇਆ ਗਿਆ ਤੇ ਫਰਦਰ ਉਹਨਾਂ ਲਈ ਅਸੀਂ ਡਿਟੇਲਸ ਜ਼ਰੂਰ ਲਈਆਂ ਨੇ ਸੋ that ਉਹਨਾਂ ਦੀ ਜਿਹੜੀ ਹੈ ਵੈਰੀਫਿਕੇਸ਼ਨ ਕੀਤੀ ਜਾ ਸਕੇ।
ਸਰ, ਜਿਵੇਂ ਤੁਸੀਂ ਫਾਇਰ ਸੇਫਟੀ ਕਿਹਾ, ਸੀ ਐਲ ਯੂ ਵਗੈਰਾ, ਉਹਦੇ ਵਿੱਚ ਇਹਨਾਂ ਨੇ ਉਹ ਸ਼ਰਤਾਂ ਨਹੀਂ ਪੂਰੀਆਂ, ਉਹਦੇ ਮੁਤਾਬਕ ਜਿਹੜੀ ਕਾਨੂੰਨ ਕਾਰਵਾਈ ਬਣਦੀ ਉਹ ਕੀਤੀ ਹੋਊ?
ਜੀ ਬਿਲਕੁਲ, ਜਿਵੇਂ ਹਰ ਇੱਕ ਜਿਹੜਾ ਵੀ ਕਮਰਸ਼ੀਅਲ ਅਦਾਰਾ ਹੁੰਦਾ, ਉਹਦੇ ਅਲੱਗ-ਅਲੱਗ ਜਿਹੜੇ ਨੋਰਮਸ ਹੁੰਦੇ ਨੇ, ਫਾਇਰ ਸੇਫਟੀ ਦੇ ਨੋਰਮਸ ਹੁੰਦੇ ਨੇ। ਜਿੰਨੇ ਕਮਰੇ ਬਣਾਏ ਗਏ ਨੇ, ਉੱਥੇ ਫਾਇਰ ਸੇਫਟੀ ਇਕਵਿਪਮੈਂਟ ਜ਼ਰੂਰੀ ਹੁੰਦਾ। ਫੋਰ ਐਗਜ਼ਾਮਪਲ, ਆਪਾਂ ਜਿਹੜਾ ਹੁਣ ਹੋਟਲ ਚੈੱਕ ਕੀਤਾ, ਇੱਥੇ ਜਿਹੜਾ ਕਿਚਨ ਆ, ਉਹ ਕਿਚਨ ਦੇ ਵਿੱਚ ਜੋ ਐਜ਼ ਪਰ ਨੋਰਮਸ ਜਿਹੜਾ ਫਾਇਰ ਸੇਫਟੀ ਇਕਵਿਪਮੈਂਟ ਲੱਗਣਾ ਜ਼ਰੂਰੀ ਹੁੰਦਾ, ਉਹ ਇੱਥੇ ਇਹਨਾਂ ਦੇ ਨਹੀਂ ਸੀ ਲੱਗਿਆ ਹੋਇਆ।
ਫਾਇਰ ਸੇਫਟੀ
ਤੇ ਉੱਪਰ ਵੀ ਇਕੱਲੀ ਜਿਹੜੀ ਇਹਨਾਂ ਨੇ ਪਾਈਪ ਹੀ ਲਗਾਈ ਹੋਈ ਹੈ, ਜਿਹਦੇ ਵਿੱਚ ਕਿ ਉਹਦੇ ਕਨੈਕਸ਼ਨ ਨਹੀਂ ਦਿੱਤੇ ਹੋਏ ਫਾਇਰ ਸੇਫਟੀ ਦੇ।
ਉਹਦੀ ਇਕੱਲੀ ਪਾਈਪ ਹੀ ਲੱਗੀ ਆ ਉੱਪਰ ਬਸ, ਕਨੈਕਸ਼ਨ ਨਹੀਂ ਕੀਤੇ ਹੋਏ ਜੀ।
ਸੋ ਇਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਇਹਨਾਂ ਦੇ ਉੱਤੇ ਜਿਹੜਾ ਬਣਦੀ ਕਾਰਵਾਈ ਅੱਗੇ ਕੀਤੀ ਜਾਏਗੀ।
ਟੋਟਲ ਕਿੰਨੇ ਸੀਲ ਕਰਨੇ ਜੀ?
ਹੁਣ ਅਸੀਂ ਜਿਹੜਾ ਫਿਲਹਾਲ ਜਿਹੜੇ ਨੇ ਦੋ ਹੋਟਲ ਸੀਲ ਕਰ ਚੁੱਕੇ ਹਾਂ ਹੁਣ ਤੱਕ।
ਕਿਹੜੇ ਕਿਹੜੇ ਜੀ?
ਇੱਕ ਤਾਂ ਹੋਟਲ ਕੈਨੇਡਾ ਹੈਗਾ ਜੀ ਤੇ ਇੱਕ ਹੋਟਲ ਮਿਲਨ ਹੈਗਾ, ਤੇ ਫਰਦਰ ਜਿਹੜੀ ਇਹ ਚੱਲ ਰਹੀ ਹੈ।
Chardapunjab ਦੇਖ ਰਹੇ ਹੋ, ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਫਰਵਾਹੀ। ਕੁਝ ਦਿਨ ਪਹਿਲਾਂ ਇੱਕ ਜਿਹੜਾ ਬਰਨਾਲੇ ਦਾ ਏਰੀਆ ਹੈ, ਤਕਰੀਬਨ ਸਾਰਾ ਹੀ ਏਰੀਆ ਲਾ ਲਓ ਜਿਹੜਾ ਬਰਨਾਲੇ ਦਾ ਏਰੀਆ, ਜਿੱਥੇ ਵੱਖ-ਵੱਖ ਤਰ੍ਹਾਂ ਦੇ ਹੋਟਲ ਖੁੱਲੇ ਹੋਏ ਨੇ। ਇਹ ਹੋਟਲ ਨਜਾਇਜ਼ ਧੰਦਾ ਜਿਹਦੇ ਵਿੱਚ ਚੱਲ ਰਿਹਾ ਹੈ, ਉਸ ਤਰ੍ਹਾਂ ਦੇ ਹੋਟਲ ਖੁੱਲੇ ਹੋਏ ਨੇ। ਜਿਨ੍ਹਾਂ ਨੇ ਇਸ ਹੋਟਲ ਦਾ ਮੁੱਦਾ ਚੱਕਿਆ ਸੀ ਕਲੋਨੀ ਦੇ ਬਿਲਕੁਲ ਸਾਹਮਣੇ, ਜਿਵੇਂ ਮਿਲਨ ਹੋਟਲ ਹੈ ਜਾਂ ਕੈਨੇਡਾ ਹੋਟਲ ਹੈ, ਇਹ ਸਾਡੇ ਨਾਲ ਨੇ ਇੱਥੋਂ ਦੇ ਜਿਹੜੇ ਵਸਨੀਕ ਨੇ, ਜਿਹੜੇ ਇੱਥੋਂ ਦੇ ਨੁਮਾਇੰਦੇ ਨੇ, ਜਿਹੜੇ ਕਲੋਨੀਆਂ ਦੇ ਵਿੱਚ ਰਹਿੰਦੇ ਨੇ, ਜਿਹੜੇ ਹਰ ਰੋਜ਼ ਦੇਖਦੇ ਆ ਵੀ ਇੱਥੇ ਪਤਾ ਨਹੀਂ ਕਿੰਨੀ ਗਿਣਤੀ ਦੇ ਵਿੱਚ ਰੋਜ਼ ਨਾਬਾਲਗ ਮੁੰਡੇ ਕੁੜੀਆਂ ਤੇ ਜੋੜੇ ਆਉਂਦੇ ਨੇ ਕਿ ਜਿਹੜੇ ਘੰਟੇ ਘੰਟੇ, ਦੋ ਦੋ ਘੰਟੇ ਵਾਸਤੇ ਇੱਥੇ ਹੋਟਲ ਦੇ ਵਿੱਚ ਕਮਰੇ ਲੈ ਕੇ ਆਪਦੀ ਐਸ਼ ਪ੍ਰਸਤੀ ਕਰਕੇ ਚਲੇ ਜਾਂਦੇ ਨੇ। ਪੂਰਾ ਮਾਮਲਾ ਕੀ ਹੈ, ਬਾਈ ਜੀ ਨਾਲ ਜਾਣ ਕੇ ਗੱਲਬਾਤ ਕਰਾਂਗੇ, ਕਿਉਂਕਿ ਐਪਲੀਕੇਸ਼ਨਾਂ ਕਿੱਥੇ ਕਿੱਥੇ ਤੱਕ ਦਿੱਤੀਆਂ, ਕਿੱਥੇ ਕਿੱਥੇ ਤੱਕ ਇਹਨਾਂ ਨੇ ਪਹੁੰਚ ਕੀਤੀ ਹੈ, ਉਹਦੇ ਬਾਰੇ ਗੱਲ ਕਰਾਂਗੇ। ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਪਹਿਲਾਂ ਤਾਂ ਇਹ ਦੱਸੋ ਵੀ ਬਹੁਤ ਦਿਨ ਹੋ ਗਏ ਤੁਹਾਨੂੰ ਇਹ ਇਹ ਹੋਟਲਾਂ ਦੇ ਪਿੱਛੇ ਪਿਆ ਨੂੰ ਵੀ ਇੱਥੇ ਨਜਾਇਜ਼ ਧੰਦਾ ਚੱਲਦਾ ਹੈ। ਕੀ ਲੱਗਦਾ ਅੱਜ ਜਿਹੜੀ ਰੇਡ ਪਈ ਹੈ, ਪੁਲਿਸ ਪ੍ਰਸ਼ਾਸਨ ਨੇ ਸਾਥ ਦਿੱਤਾ, ਕੀ ਲੱਗਦਾ?
ਮੈਨੂੰ ਜੀ ਤਕਰੀਬਨ ਇੱਕ ਸਾਲ ਤੋਂ ਮੈਂ ਸਾਡੇ ਮਾਨਯੋਗ ਐਮਪੀ ਸਾਹਿਬ ਦੇ ਧਿਆਨ ਚ ਲਿਆਂਦਾ ਸੀ। ਉਹਨਾਂ ਨੇ ਐਸਐਸਪੀ ਸਾਹਿਬ ਜਿਹੜੇ ਪਹਿਲਾਂ ਇੱਥੇ ਮਲਕ ਸਾਹਿਬ ਸੀ ਤੇ ਉਹਨਾਂ ਨੂੰ ਮਿਲਣ ਵਾਸਤੇ ਕਿਹਾ ਸੀ। ਅਸੀਂ ਮੈਂ ਪਰਸਨਲੀ ਮਿਲਿਆ ਸੀ ਉਸ ਟਾਈਮ ਦੇ ਜ਼ਿਲ੍ਹਾ ਪ੍ਰਧਾਨ ਦੇ ਨਾਲ। ਅਸੀਂ ਬੇਨਤੀ ਕੀਤੀ ਸੀ ਵੀ ਇਸ ਤਰ੍ਹਾਂ ਦਾ ਧੰਦਾ ਹੋ ਰਿਹਾ ਹੈ ਜੀ, ਪ੍ਰੋਸਟੀਟਿਊਸ਼ਨ ਦਾ ਧੰਦਾ ਹੁੰਦਾ ਔਰ ਅੰਡਰ ਏਜ ਅਡਲਟ ਤੋਂ ਘੱਟ ਉਮਰ ਦੇ ਬੱਚੇ ਹੁੰਦੇ ਨੇਗੇ, ਸਕੂਲੀ ਬੱਚੇ, ਅੱਠਵੀਂ, ਨੌਵੀਂ, ਦਸਵੀਂ ਆਪਾਂ ਕਹਿ ਲਈਏ ਵਿਦਿਆਰਥੀ ਵਿਦਿਆਰਥਣਾਂ, ਉਹ ਸਵੇਰ ਸੱਤ ਵਜੇ ਤੋਂ ਸਾਢੇ ਸੱਤ ਵਜੇ ਤੋਂ ਇੱਥੇ ਐਂਟਰੀ ਸ਼ੁਰੂ ਹੋ ਜਾਂਦੀ ਹੈ ਤੇ ਉਹ ਕਿਸੇ ਤਰ੍ਹਾਂ ਆਪਣੇ ਮਾਤਾ ਪਿਤਾ ਦੀ ਇੱਜ਼ਤ ਨੂੰ ਰੋਲਦੇ ਹੋਏ ਕਿਉਂ ਇਸ ਦੇਹ ਵਪਾਰ ਦਾ ਧੰਦਾ ਕਰਦੇ ਨੇ। ਇਹ ਹੋਟਲ ਵਾਲੇ ਉਹਨਾਂ ਨੂੰ ਫੈਸਿਲਿਟੇਟ ਕਰਦੇ ਸੀ, ਉਹਨਾਂ ਨੂੰ ਆਪਣੀ ਜੋ ਵੀ ਸੁਵਿਧਾ ਦਿੰਦੇ ਸੀਗੇ। ਤੇ ਇਸ ਗੱਲ ਨੂੰ ਮੈਂ ਧਿਆਨ ਚ ਲਿਆਂਦੇ ਹੋਏ, ਹੋ ਸਕਦਾ ਉਹਨਾਂ ਨੇ ਪੁਲਿਸ ਨਾਲ ਕੋਈ ਕਰਿਆ ਹੋਵੇ, ਕੋਸ਼ਿਸ਼ ਕਰੀ ਹੋਵੇ, ਪਰ ਸਾਡੇ ਧਿਆਨ 'ਚ ਨਹੀਂ, ਇਹ ਬਦਸਤੂਰ ਚੱਲਦਾ ਰਿਹਾ। ਤੇ ਚੌਦਾਂ ਪੰਜ ਦੋ ਹਜ਼ਾਰ ਪੱਚੀ ਨੂੰ ਮੈਂ ਲਿਖਤ ਰੂਪ ਦੇ ਵਿੱਚ ਡੀਸੀ ਸਾਹਿਬ ਨੂੰ ਤੇ ਐਸਐਸਪੀ ਸਾਹਿਬ ਨੂੰ ਸਾਡੀ ਕਮੇਟੀ ਦੇ ਥਰੂ ਸਾਡੇ ਭਾਈ ਸਾਹਿਬ ਨੇ ਗੁਰਚਰਨ ਸਿੰਘ, ਹਰਵੰਸ ਸਿੰਘ, ਪਰਮਜੀਤ ਸਿੰਘ, ਬਹਾਦਰ ਸਿੰਘ, ਜਿਹੜੇ ਸਾਡੀ ਕਮੇਟੀ ਦੇ ਮੈਂਬਰ ਨੇਗੇ, ਅਸੀਂ ਉਹਨਾਂ ਨੂੰ ਨਾਲ ਲੈ ਕੇ ਮਿਲੇ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਇਹਦੇ ਉੱਤੇ ਜਲਦੀ ਕਾਰਵਾਈ ਹੋਊਗੀ, ਪਰੰਤੂ ਡੇਢ ਮਹੀਨਾ ਬੀਤ ਜਾਣ ਤੇ ਜਦੋਂ ਕੋਈ ਕਾਰਵਾਈ ਨਾ ਹੋਈ, ਸਾਡੀ ਦਰਖਾਸਤ ਨੂੰ ਦਫ਼ਤਰ ਦਾਖਲ ਕਰ ਦਿੱਤਾ ਗਿਆ ਦਸ ਸੱਤ ਦੋ ਹਜ਼ਾਰ ਪੱਚੀ ਨੂੰ। ਤੇ ਤਦ ਉਸ ਤੋਂ ਬਾਅਦ ਮੈਂ ਪ੍ਰੈਸ ਦੇ ਮਾਧਿਅਮ ਰਾਹੀਂ ਤੁਹਾਡੇ ਜੋ ਜਿੰਨੇ ਵੀ ਪ੍ਰੈਸ ਵਾਲੇ ਵੀਰ ਸੀ, ਮੈਂ ਉਹਨਾਂ ਦੇ ਮਾਧਿਅਮ ਰਾਹੀਂ ਇਹ ਬੇਨਤੀ ਕੀਤੀ ਕਿ ਸਾਡੀ ਸਾਡੀ ਦਰਖਾਸਤ ਤੇ ਗੌਰ ਕੀਤਾ ਜਾਵੇ ਔਰ ਇਸ ਹੋਟਲਾਂ ਦੇ ਵਿੱਚ ਹੋ ਰਹੇ ਜੋ ਵਿਭਚਾਰ ਦੇ ਧੰਦੇ ਨੇਗੇ ਔਰ ਗੈਰ ਕਾਨੂੰਨੀ ਧੰਦੇ ਨੇ, ਔਰ ਸਿਰਫ ਨੋਮੀਨਲੀ ਇਹਨਾਂ ਦੇ ਲਿਖ ਕੇ ਲਾਇਆ ਗਿਆ ਇੱਥੇ ਬ੍ਰੇਕਫਾਸਟ, ਲੰਚ ਤੇ ਡਿਨਰ ਦਿੱਤਾ ਜਾਂਦਾ, ਜਦ ਕਿ ਇੱਥੇ ਪਾਣੀ ਪੀਣ ਦੀ ਵੀ ਸੁਵਿਧਾ ਨਹੀਂ ਹੈ, ਸਿਰਫ ਔਰ ਸਿਰਫ ਦੇਹ ਵਪਾਰ ਹੁੰਦਾ ਹੈਗਾ। ਅਸੀਂ ਉਹਨਾਂ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ। ਉਦੋਂ ਉਸ ਤੋਂ ਬਾਅਦ ਮੀਡੀਆ ਦੇ ਵਿੱਚ ਖਬਰਾਂ ਆਉਣ ਤੋਂ ਬਾਅਦ ਪ੍ਰਸ਼ਾਸਨ ਵੀ ਹਰਕਤ 'ਚ ਆਇਆ ਤੇ ਕੱਲ ਅਸੀਂ ਦੁਬਾਰਾ ਫੇਰ ਮੈਮੋਰੈਂਡਮ ਦੇ ਕੇ ਆਏ ਐਸਐਸਪੀ ਸਾਹਿਬ ਨੂੰ। ਉਸ ਤੋਂ ਬਾਅਦ ਉਹਨਾਂ ਸਾਨੂੰ ਵਿਸ਼ਵਾਸ ਦਿਵਾਇਆ ਸੀ ਵੀ ਜਲਦੀ ਕੋਈ ਕਾਰਵਾਈ, ਠੋਸ ਕਾਰਵਾਈ ਹਕੀਕਤ ਵਿੱਚ ਆਊਗੀ, ਔਰ ਜਿਸ ਦਾ ਨਤੀਜਾ ਅੱਜ ਇਹਨਾਂ ਤੇ ਰੇਡ ਕੀਤੀ ਗਈ ਹੈ। ਮੈਨੂੰ ਇਸ ਗੱਲ ਦਾ ਨਹੀਂ ਪਤਾ ਵੀ ਇੱਥੇ ਅੱਜ ਕੋਈ ਜੋੜੇ ਫੜੇ ਗਏ ਨੇ ਜਾਂ ਨਹੀਂ, ਕਿਉਂਕਿ ਮੈਂ ਤੁਹਾਡੇ ਕੋਲ ਉਸ ਤੋਂ ਬਾਅਦ ਇੱਥੇ ਪਹੁੰਚਿਆ। ਪਰੰਤੂ ਇਹਨਾਂ ਬਿਲਡਿੰਗਾਂ ਦੀਆਂ ਜੋ ਵੀ ਟੈਕਨੀਕਲਟੀਜ਼ ਹੁੰਦੀਆਂ ਨੇ, ਜੋ ਵੀ ਤਕਨੀਕੀ ਖਾਮੀਆਂ ਇਹਨਾਂ ਦੇਖੀਆਂ, ਉਹਨਾਂ ਨੂੰ ਦੇਖਦੇ ਹੋਏ ਅੱਜ ਇਹ ਸੀਲ ਕਰਕੇ ਗਏ ਨੇ। ਚਲੋ ਦੇਰ ਆਏ ਦਰੁਸਤ ਆਏ।
ਕਿੰਨੇ ਹੋਟਲ ਕਿੰਨੇ ਹੋਟਲ ਸੀਲ ਹੋਏ?
ਜੋ ਮੇਰੀ ਨੌਲੇਜ ਦੇ ਵਿੱਚ ਹੋਟਲ ਮਿਲਨ ਤੇ ਹੋਟਲ ਕੈਨੇਡਾ ਦੋ ਹੀ ਸੀਲ ਹੋਏ ਨੇਗੇ ਔਰ ਤੀਸਰੇ ਤੇ ਰੇਡ ਚੱਲ ਰਹੀ ਹੈ ਹੋਟਲ ਸਿਮਰਨ।
ਚੈਕਿੰਗ ਚੱਲ ਰਹੀ ਹੈ।
ਹਾਂਜੀ।
ਕਿਵੇਂ ਅਹ, ਸੰਤੁਸ਼ਟ ਹੋ ਤੁਸੀਂ, ਜਿਹੜੀ ਕੱਲ ਤੁਹਾਨੂੰ ਤਸੱਲੀ ਦਿੱਤੀ ਗਈ ਸੀਗੀ ਐਸਐਸਪੀ ਸਾਹਿਬ ਵੱਲੋਂ, ਕੀ ਲੱਗਦਾ ਹੈ ਵੀ ਇਹਨਾਂ ਤੇ ਨੱਥ ਪੈਣੀ ਸ਼ੁਰੂ ਹੋ ਗਈ?
ਹਾਂ, ਮੈਂ ਇਹ ਇਸ ਇੱਕ ਗੱਲ ਤੋਂ ਮੈਨੂੰ ਸੰਤੁਸ਼ਟੀ ਹੈ, ਕਿਉਂਕਿ ਜਿੰਨਾ ਚਿਰ ਕਿਸੇ ਦਾ ਡਰ ਨਹੀਂ ਹੁੰਦਾ ਓਨਾ ਚਿਰ ਕੋਈ ਵੀ ਬੰਦਾ ਗਲਤ ਕੰਮ ਕਰਦਾ ਹੀ ਰਹਿੰਦਾ। ਜਦੋਂ ਡਰ ਪੈਦਾ ਹੋ ਜਾਂਦਾ ਜਿਸ ਟਾਈਮ, ਤਾਂ ਉਹ ਸੌ ਵਾਰੀ ਸੋਚੂਗਾ ਕੋਈ ਗਲਤ ਕੰਮ ਕਰਨ ਤੇ। ਤਾਂ ਅੱਜ ਜੋ ਵੀ ਕਾਰਵਾਈ ਹੋਈ ਹੈ, ਅਸੀਂ ਇਸ ਗੱਲ ਤੋਂ ਅੱਜ ਫਿਲਹਾਲ ਅੱਜ ਦੀ ਘੜੀ ਸੰਤੁਸ਼ਟ ਹਾਂ, ਕਿਉਂਕਿ ਹੋ ਸਕਦਾ ਵੀ ਬਰਨਾਲਾ ਉੱਥੇ ਦੇ ਉੱਥੇ ਨਾ ਪਹੁੰਚੇ ਅੱਠ ਦਸ ਦਿਨਾਂ ਦੇ ਵਿੱਚ, ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਦੱਸੂਗਾ ਵੀ, ਕਿਉਂਕਿ ਸੁਸਾਇਟੀ ਨੂੰ ਅਸੀਂ ਇੱਕ ਦਿਨ ਦੇ ਵਿੱਚ ਕਿਸੇ ਸੁਧਾਰ ਨੂੰ ਹੀ ਮੰਨ ਸਕਦੇ। ਇੱਕ ਦਿਨ ਦੇ ਵਿੱਚ ਤਾਂ ਕਿਸੇ ਨੂੰ ਵੀ ਅੰਦਰ ਰੋਕਿਆ ਜਾ ਸਕਦਾ, ਕਿਸੇ ਵੀ ਅੰਦੋਲਨ ਨੂੰ ਵੀ ਡੱਕਿਆ ਜਾ ਸਕਦਾ ਇੱਕ ਦਿਨ ਦੇ ਵਿੱਚ। ਜੋ ਇਹ ਸੁਸਾਇਟੀ ਦੇ ਵਿੱਚ ਨਿਘਾਰ ਪੈਦਾ ਕਰਨ ਵਾਲੇ ਕੰਮ ਹੁੰਦੇ ਸੀ ਇੱਥੇ, ਅਸੀਂ ਉਹਨਾਂ ਨੂੰ ਪੂਰਨ ਰੂਪ ਦੇ ਵਿੱਚ ਬੰਦ ਹੋ ਕੇ ਇੱਕ ਸੱਭਿਆ ਸੁਸਾਇਟੀ ਦਾ ਨੀਂਹ ਰੱਖੀ ਜਾਵੇ, ਸੱਭਿਆ ਸਮਾਜ ਦੀ ਨੀਂਹ ਰੱਖੀ, ਸਾਡੀਆਂ ਜਿਹੜੀਆਂ ਕਦਰਾਂ ਕੀਮਤਾਂ ਨੇ, ਸਮਾਜਿਕ ਸਾਡੇ ਰਿਸ਼ਤੇ ਨੇ, ਉਹ ਕਾਇਮ ਰਹਿਣ। ਅਸੀਂ ਇਹੋ ਜਿਹਾ ਸਮਾਜ ਚਾਹੁੰਦੇ ਹਾਂ, ਤਾਂ ਹੀ ਅਸੀਂ ਕਾਰਵਾਈ ਕਰਵਾਈ। ਧੰਨਵਾਦ।
ਬਿਲਕੁਲ, ਅ, ਜਿਵੇਂ ਇਹਨਾਂ ਨੇ ਕਿਹਾ ਕਿ ਸਮਾਜ ਨੂੰ ਸਾਫ਼ ਸੁਥਰਾ ਰੱਖਣ ਵਾਸਤੇ ਸਾਨੂੰ ਵੀ ਉਹਦਾ ਸਾਥ ਦੇਣਾ ਬਹੁਤ ਜ਼ਰੂਰੀ ਬਣਦਾ ਹੈ। ਇਹ ਅੱਜ ਇੱਥੇ ਦੋ ਕਨ- ਅ, ਹੋਟਲਾਂ ਦੇ ਵਿੱਚ ਜਿਹੜੀ ਰੇਡ ਪਈ ਹੈ, ਤਕਰੀਬਨ ਬਰਨਾਲੇ ਦੇ ਵਿੱਚ ਸਾਰੇ ਹੋਟਲਾਂ 'ਚ ਰੇਡ ਪਈ ਹੈ, ਪਰ ਦੋ ਹੋਟਲ ਸੀਲ ਕਰ ਦਿੱਤੇ, ਜਿਹਦੇ ਵਿੱਚ ਤਕਰੀਬਨ ਦਸ ਮੁੰਡੇ ਕੁੜੀਆਂ ਵੀ ਫੜੇ ਗਏ ਨੇ, ਪਰ ਉਹ ਫਿਲਹਾਲ ਛੱਡ ਦਿੱਤੇ ਗਏ ਨੇ ਕਿਉਂਕਿ ਉਹ ਬਾਲਗ ਸੀਗੇ। ਜੇ ਨਾਬਾਲਗ ਹੁੰਦੇ ਤਾਂ ਉਹਨਾਂ ਤੇ ਵੀ ਹੋ ਸਕਦਾ ਹੈ ਤੇ ਕਾਰਵਾਈ ਹੋ ਸਕਦੀ ਸੀ।
ਫਿਲਹਾਲ ਬੰਦ ਕਰ ਬੰਦ ਕਰ ਲੱਗੇ। ਉਹ ਕਰਕੇ ਤੋਰੋ।